ਚਾਚੀ ਜੀ, ਉਹ ਚਾਚੀ ਜੀ,
ਹਾਂ
ਸੁਣ ਲਿਆ ਕਰ ਗੱਲ ਮੇਰੀ।
ਹਾਂ ਹਾਂ ਬੋਲੋ, ਸੁਣ ਲਈ ਇੱਕ ਮਿੰਟ, ਉਹ ਕੰਮ ਕਰੀ ਜਾਂਦੀ ਸੀ ਮੈਂ ਤਾਂ ਕੋਈ। ਹਾਂ, ਹੁਣ ਬੋਲ।
ਤੇ ਇੱਥੇ ਕੰਮ ਵਿਚਾਲੇ ਰੁਕਿਆ ਪਿਆ, ਤੈਨੂੰ ਪਤਾ ਨੀ ਗਾ।
ਤੇ ਤੇਰਾ ਤੂੰ ਆ ਜਾਂਦਾ, ਮੈਂ ਤੈਨੂੰ ਡਿੱਕੀ।
ਡਿੱਕੀ ਗਈ ਸੀ, ਕੰਮ ਤਾਂ ਵਿਚਾਲੇ ਅੜਿਆ।
ਇੱਕ ਤਾਂ ਤੂੰ ਡਰਦਾ ਬਾਹਲਾ ਨਾ, ਇੰਨਾ ਡਰਦਾ, ਇੰਨਾ ਡਰਦਾ ਵੀ ਤੂੰ ਸੋਚਦੇ ਨਹੀਂ ਗਾ ਵੀ ਹੈ ਨੀ ਕੋਈ ਤੇ ਮੈਂ ਮੌਕੇ ਤੇ ਚੌਕਾ ਮਾਰਨਾ।
ਤੇ ਡਰਨਾ ਤਾਂ ਹੋਇਆ ਹੀ ਫਿਰ, ਚਾਚੇ ਦਾ ਸੁਭਾਅ ਪਤਾ ਕਿਹੋ ਜਿਹਾ ਹੈਗਾ।
ਲੈ, ਚਾਚੇ ਨੂੰ ਕੀ ਦਵਾ ਲਿਆ ਆਪਾਂ?
ਹੈਂ?
ਚਾਚੇ ਨੂੰ ਕੀ ਦਵਾ ਲਿਆ ਆਪਾਂ?
ਚਾਚੇ ਨੂੰ ਦਵਾਲ ਹੈ ਨਹੀਂ ਤਾਂ ਹੀ ਤਾਂ ਆਪਣਾ ਕੰਮ ਬਣ ਗਿਆ। ਜੇ ਚਾਚੇ ਦਾ ਕਰਦੇ ਹੁੰਦੇ ਫਿਰ ਥੋੜ੍ਹੀ ਬਣਨਾ ਸੀ ਆਪਣਾ।
ਇਹ ਤਾਂ ਹੈ।
ਹੂੰ। ਤੇ ਹੁਣ ਕੰਮ ਤੇ ਹੁਣ ਕੰਮ ਵਿਚਾਲੇ ਅੜਿਆ ਪਿਆ ਮੇਰਾ ਤਾਂ।
ਮੈਂ ਤਾਂ ਕਰਦੀ ਸੀ ਰਹਿਣਾ। ਕੀ ਹੋ ਗਿਆ ਵਿਚਾਲੇ ਅੜਨੇ?
ਹੱਥ ਨਾਲ ਮੈਂ ਤਾਂ ਸ਼ੁਰੂ ਕਰਦਾ ਸੀਗਾ।
ਕੀ?
ਹੱਥ ਨਾਲ ਕੀ ਕਰਦੇ ਹੁੰਦੇ, ਤੂੰ ਦੇਈਂ ਨਾ ਤਾਂ ਫਿਰ ਹੱਥ ਨਾਲ ਹੀ ਕਰੂੰਗਾ, ਹੋਰ ਕੀ ਕਰੂੰਗਾ।
ਅੱਛਾ।
ਹੈਂ? ਜਾਂ ਤਾਂ ਤੂੰ ਆਖਿਆ ਕਰ ਵੀ ਤੂੰ ਹੱਥ- ਤੂੰ ਉਦੋਂ ਤਾਂ ਮੈਨੂੰ ਵਾਅਦੇ ਕਰਦੀ ਹੁੰਦੀ ਸੀ ਕਿ ਤੂੰ ਨਾ ਅਹ ਸਿਮਰਜੀਤ ਹੱਥ ਨਾਲ ਨਹੀਂ ਕਰਨਾ, ਇਹ ਨਹੀਂ ਕਰਨਾ, ਇਹ ਗਲਤ ਹੁੰਦਾ ਹੈ, ਐਨਰਜੀ ਜ਼ਿਆਦਾ ਵੇਸਟ ਹੋ।
ਹਾਂ। ਤੇ ਹੋਰ ਟੇਢਾਪਨ ਆ ਜਾਂਦਾ ਹੈਗਾ, ਨਾ ਮਰਦੀ ਆ ਜਾਂਦੀ ਹੈਗੀ, ਸੁਪਨ ਦੋਸ਼ ਹੋ ਜਾਂਦਾ ਹੈ, ਰਾਤ ਦੇ ਡਿੱਗਣ ਲੱਗ ਜਾਂਦੀ, ਇੰਨਾ ਕੁਛ ਤਾਂ ਹੋ ਜਾਂਦਾ ਲੈ।
ਨਾ ਨੂੰ ਤੇ ਤੁਸ਼ਾਰ ਹਸਪੀਟਲ ਹੈਗਾ ਨਾ ਟੇਢੇ ਬੰਨ ਕੇ।
ਤੇ ਮੈਂ ਕਾਹਦੇ ਵਾਸਤੇ ਮੈਂ ਕਾਹਦੇ ਵਾਸਤੇ ਆ? ਮੈਂ ਤਾਂ ਇਸੇ ਵਾਸਤੇ ਹਾਂ।
ਉਹ ਚਾਚੀ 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 ਫਿਰ ਚਾਚੀ ਕੋਈ ਦੇਵੇ ਕੱਢ ਕੇ ਫੇਰ ਹੀ ਤਾਂ ਹੈ, ਚਾਚੀ ਦਿੰਦੀ ਨਹੀਂ।
ਤੇ ਮੈਂ ਦੇਵਾਂਗੀ, ਕਿਉਂ ਨਾ ਦੇਵਾਂਗੀ?
ਬਰੋ ਬਹਾਨੇ ਜਵਾਕ ਨਹੀਂ ਸੁੱਤੇ, ਮੈਂ ਤਾਂ ਕੰਧ ਟੱਪ ਕੇ ਆ ਜਾਂ ਤੇਰੇ ਕੋਲੇ। ਮੈਂ ਫੋਨ ਲਾਉਣਾ, ਹਜੇ ਹਜੇ ਤੇਰਾ ਚਾਚਾ ਜਾਗਦਾ ਹੈ, ਅੱਜ ਮੈਂ ਦੇਣੀ ਨਹੀਂ, ਹਜੇ ਜਵਾਕ ਜਾਗਦੇ ਆ, ਹਜੇ ਮੈਂ ਦੇ ਐਂ ਥੋੜ੍ਹੀ ਕੰਮ ਚੱਲੂਗਾ, ਦੱਸ ਚਾਚੀ ਜੀ।
ਅੱਛਾ। ਹਮ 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 ਹਮ।
ਹੁਣ ਤੂੰ ਦੱਸ ਵੀ ਕਿਵੇਂ ਨਿਭਾਉਣੀ ਆ ਮੇਰੇ ਨਾਲ, ਮੈਨੂੰ ਮੇਰੇ ਨਾਲ ਰੱਖਣੀ ਹੈ।
ਲੈ ਜਮਾ ਤੇਰੇ ਨਾਲ ਨਿਭਾਉਂਗੀ ਮੈਂ ਤਾਂ, ਰੱਖਣੀ ਹੈ, ਕਿਉਂ ਨਹੀਂ ਰੱਖਣੀ? ਮੈਂ ਤਾਂ ਬਥੇਰਾ ਤੇਰਾ ਮੋਹ ਕਰਦੀ ਹਾਂ, ਪਿਆਰ ਵੀ ਵਾਧੂ ਕਰਦੀ ਹਾਂ, ਮੈਂ ਤਾਂ ਕਦੇ ਸੋਚਿਆ ਹੀ ਨਹੀਂ।
ਵਾਧੂ ਦਾ ਕਰ- ਵਾਧੂ ਦਾ ਕਰਦੀ ਆ, ਫਿਰ ਤੂੰ ਚਾਚੇ ਨੂੰ ਕਰਨ ਲੱਗ ਗਈ ਪਿਆਰ ਅੱਜ ਕੱਲ੍ਹ ਲੱਗਦਾ।
ਨਹੀਂ ਕਰਦੀ ਲੈ, ਮੇਰੇ ਤੇ ਕਿਉਂ ਇਲਜ਼ਾਮ ਲਾਉਣਾ ਸਿਮਰਜੀਤ?
ਹੂੰ, ਇਲਜ਼ਾਮ ਨਹੀਂ ਲਾਉਂਦਾ, ਮੇਰੀ ਗੱਲ ਸੁਣ ਮੇਰੀ।
ਹੂੰ।
ਮੇਰਾ ਜੀ ਕਰਦਾ ਸੀ ਰਾਤ ਰਾਤ ਮੈਂ ਖਾ ਲਈ ਸੀ ਗੋਲੀ। ਮੈਂ ਕਿਹਾ ਵੀ ਚਾਚੀ ਨੇ ਕਿਹੜਾ ਮਨਾ ਚਾਚੀ ਨੇ ਕਿਹੜਾ ਮਨਾ ਕਰਨਾ, ਮੈਂ ਤੇਰੇ ਤੇ ਵਿਸ਼ਵਾਸ ਕਰਕੇ ਗੋਲੀ ਖਾ ਲਈ ਹੈ ਨਾ।
ਅੱਛਾ ਅੱਛਾ।
ਅੱਗੇ ਤਾਂ ਖਾ ਹੀ ਲੈਂਦਾ ਹੁੰਦਾ ਅੱਗੇ, ਮ- ਤੂੰ ਯਾਦ ਕਰ, ਮੈਂ ਗੋਲੀ ਨਹੀਂ ਖਾ ਲੈਂਦਾ ਸੀ ਵਿਸ਼ਵਾਸ ਕਰਕੇ।
ਹਾਂ ਹਾਂ। ਹਾਂ ਹਾਂ। ਹੂੰ ਹੂੰ।
ਮੈਂ ਗੋਲੀ ਖਾ ਲਈ ਤੇ ਰਾਤ ਤੂੰ ਮੇਰਾ ਵਿਸ਼ਵਾਸ ਤੋੜ ਵਿਸ਼ਵਾਸ ਤੋੜਤਾ ਰਾਤ ਮੇਰਾ।
ਫੇਰ ਕੀ ਹੋਇਆ? ਰਾਤ ਉਹ ਛੋਟੇ ਨੂੰ ਬੁਖਾਰ ਸੀਗਾ।
ਹੂੰ, ਫਿਰ ਅੱਗੇ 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 ਤਾਂ ਨਹੀਂ ਐਂ ਕਰਦੀ ਹੁੰਦੀ ਸੀ ਨਾ, ਫਿਰ ਹੁਣ ਕੀ ਹੈ ਇਸ ਦਾ ਗੋਲਾ ਪੈ ਗਿਆ, ਮੈਨੂੰ ਇਹ ਨਹੀਂ ਸਮਝ ਆਉਂਦੀ।
ਛੋਟੇ ਨੂੰ ਬੁਖਾਰ ਸੀ। ਅੱਗੇ ਤਾਂ ਨਹੀਂ ਐਂ ਕਰਦੀ ਸੀ, ਉਹ ਛੋਟੇ ਨੂੰ ਬੁਖਾਰ ਸੀ, ਫਿਰ ਉਹਨੂੰ ਵੀ ਸਾਂਭਣਾ ਜ਼ਰੂਰੀ ਸੀ।
ਅਹ ਸਾਹਮਣਾ ਤਾਂ ਜ਼ਰੂਰੀ ਸੀ ਤੇ ਪਰ ਗਲਤ ਕੀਤਾ ਰਾਤ, ਹਜੇ ਤੱਕ ਅਸਰ ਪਿਆ ਉਹਦਾ, ਹਜੇ ਤੱਕ ਮੈਂ ਹੱਥ ਨਾਲ ਕਰ ਕਰਕੇ ਕਰ ਕਰਕੇ ਲਾਲ ਕਰ ਲਿਆ ਤੁਹਾਨੂੰ ਪਤਾ ਹੈ ਨਾ।
ਅੱਛਾ ਜੀ।
ਹੋਰ ਤੇ ਹਜੇ ਤੂੰ ਕਹਿ ਦਿੰਦੀ ਮੈਂ ਕਾਹਦੇ ਵਾਸਤੇ, ਮੈਂ ਕਾਹਦੇ ਵਾਸਤੇ, ਫਿਰ ਕਰਿਆ ਵੀ ਕਰਨਾ ਕੁਛ।
ਅੱਛਾ। ਹੂੰ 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 ਹੂੰ।
ਹੂੰ,
ਲੈ ਮੈਨੂੰ ਤਾਂ ਨਾ ਵੀ ਕਹਿ ਦਿੰਦੇ ਆ ਆਸ ਪੜੋਸ ਦੇ ਵੀ ਇੰਨੀ ਸੋਹਣੀ, ਇੰਨੀ ਨਿਖਰਦੀ ਜਾਂਦੀ, ਕੀ ਗੱਲ ਹੈ ਵੀ ਤੈਨੂੰ ਜ਼ਿਆਦਾ ਮੋਹ ਕਰਨ ਲੱਗ ਗਿਆ ਬਲਕਰਨ।
ਹੂੰ,
ਲੈ, ਮੈਂ ਹੁਣ ਕੀ ਦੱਸਾਂ ਵੀ ਮੇਰੇ ਤਾਂ ਬਲਕਰਨ ਨੀ, ਮੈਨੂੰ ਤਾਂ ਬਲਕਰਨ ਦਾ ਭਤੀਜਾ ਹਨਾ ਇੰਨਾ ਜ਼ਿਆਦਾ ਮੋਹ ਕਰਦਾ।
ਅੱਛਾ। ਤੇ ਹੋਰ ਇਹ ਪਿਆਰ ਨਾਲ ਨਾ, ਇਹ ਪਿਆਰ
ਇਹ ਚਾਚਾ ਭਤੀਜਾ ਦੋਨੇ ਮੈਨੂੰ ਪਿਆਰ ਕਰਦੇ ਨੇ।
ਪਿਆਰ ਨਾਲ ਤਾਂ ਨਿਖਾਰ ਆਉਂਦਾ ਅੰਦਰ, ਉਹ ਤੂੰ ਸਮਝਦੀ ਇਸ ਗੱਲ ਉਸੇ ਨਾਲ ਤਾਂ ਪਿਓ ਜੋ ਪਾਲ।
ਹਾਂ, ਲੈ ਜਮਾਂ ਸਮਝਦੀ ਹਾਂ।
ਮੈਂ ਸਾਇੰਸ ਦਾ ਸਟੂਡੈਂਟ ਰਿਹਾ, ਪਤਾ ਤੈਨੂੰ? ਸਾਇੰਸ ਦੇ ਵਿੱਚ ਕੈਮਿਸਟਰੀ ਹੁੰਦੀ ਹੈ ਸਬਜੈਕਟ।
ਅੱਛਾ, ਕਮੈਸਟਰੀ ਆਪਣੇ ਦੋਨਾਂ ਦੀ ਕਮੈਸਟਰੀ ਨਾਲ ਵੀ ਵੀ ਵਧੀਆ ਵਧੀਆ ਹੁੰਦਾ ਸਾਰਾ ਕੁਛ।
ਕੈਮਿਸਟਰੀ ਦੇ ਵਿੱਚ ਨਹੀਂ, ਕੈਮਿਸਟਰੀ ਦਾ ਮਤਲਬ ਹੁੰਦਾ ਰਸਾਇਣ, ਰਸਾਇਣ ਮਤਲਬ ਹੁੰਦਾ ਲਿਕੁਇਡ, ਜੋ ਲਿਕੁਇਡ ਦਾ ਆਦਾਨ ਪ੍ਰਦਾਨ ਹੁੰਦਾ ਨਾ, ਉਹਦੇ ਨਾਲ ਫਿਰ ਪਿਆਰ ਹੋਰ ਜ਼ਿਆਦਾ ਵੱਧ ਜਾਂਦਾ।
ਹਾਏ ਹਾਏ, ਤੂੰ ਤਾਂ ਬਾਹਲੀਆਂ ਗੂੜ੍ਹੀਆਂ ਗੱਲਾਂ ਕਰਨ ਲੱਗ ਜਾਂਦੀ।
ਤੇ ਹੋਰ, ਤੇ ਲਿਕੁਇਡ ਦਾ ਆਦਾਨ ਪ੍ਰਦਾਨ ਆਪਣਾ ਕਿੰਨੇ ਵਾਰੀ ਦਾ ਹੋ ਗਿਆ, ਫਿਰ ਉਹਨਾਂ ਫਿਰ ਉਹ ਹੀ ਤਾਂ ਚੀਜ਼ਾਂ ਛੱਡ ਛੱਡ ਨਹੀਂ ਸਕਦਾ ਬੰਦਾ।
ਹਮ।
ਹੁਣ ਜਿਹੜਾ ਜਿਹੜਾ ਬੰਦਾ ਲਿਫਾਫਾ ਚੜਾ ਕੇ ਰਸਗੁੱਲਾ ਖਾ ਲੇ, ਉਹ ਰਸਗੁੱਲਾ ਛੱਡ ਸਕਦਾ,
ਹਮ।
ਕਿਉਂਕਿ ਲਿਫਾਫਾ ਚੜਾ ਕੇ ਰਸਗੁੱਲੇ ਖਾਣ ਦਾ ਕੋਈ ਸਵਾਦ ਨਹੀਂ ਆਉਂਦਾ, ਨਹੀਂ ਆਉਂਦਾ ਨਾ।
ਅੱਛਾ ਅੱਛਾ।
ਤੇ ਜੇ ਲਿਫਾ ਸਿੱਧਾ ਰਸਗੁੱਲਾ ਖਾਵੇ,
ਹਮ।
ਉਹ ਕਿੰਨਾ ਮਿੱਠਾ ਲੱਗਦਾ। ਹੁਣ ਆਪਾਂ ਰਸਗੁੱਲਾ ਖਾਧਾ ਸਿੱਧਾ ਤੇ ਰਸਾਇਣ ਦਾ ਆਦਾਨ ਪ੍ਰਦਾਨ ਹੋ ਗਿਆ ਅੰਦਰ ਆਪਣੇ, ਫਿਰ ਤਾਂ ਫਿਰ ਛੱਡ ਸਕਦੇ ਹਾਂ ਫਿਰ ਦੱਸ ਫਿਰ।
ਅੱਛਾ। ਨਾ ਨਾ, ਜਮੀ ਨੀ।
ਹਾਂ, ਤੇ ਫਿਰ ਆਹੀ ਤਾਂ ਗੱਲ ਹੈ ਨਾ। ਹੁਣ ਫਿਰ ਇਹ ਦੱਸ, ਮੈਂ ਤਾਂ ਮੈਂ ਤਾਂ ਵਿਸ਼ਵਾਸ ਕਰਕੇ ਖਾ ਲੈਂਦਾ ਗੋਲੀ ਗਾਲੀ ਤੈਨੂੰ, ਠੀਕ ਹੈ ਨਾ?
ਹਮ। ਹਮ।
ਹੁਣ ਮੇਰੇ ਵਿਸ਼ਵਾਸ ਨੂੰ ਕਾਇਮ ਵੀ ਤਾਂ ਰੱਖਿਆ ਕਰਨਾ, ਇਹਦਾ ਵੀ ਤਾਂ ਫਰਜ਼ ਬਣਦਾ ਤੇਰਾ ਕਿ ਨਹੀਂ ਬਣਦਾ?
ਲੈ ਜਮੀ ਫਰਜ਼ ਬਣਦਾ ਹੈਗਾ, ਐਂ ਕਰ, ਹੁਣ ਟਾਈਮ ਹੋ ਗਿਆ ਬਾਹਲਾ ਤੇ ਜਵਾਕ ਟਿਊਸ਼ਨ ਆਉਣ ਵਾਲੀ ਹੈਗੀ, ਤੇ ਤੂੰ ਐਂ ਕਰੀ ਵੀ ਰਾਤ ਨੂੰ ਤੇਰੇ ਚਾਚੇ ਨੇ ਜਾਣਾ ਹੈਗਾ ਜਾਗਰਣ ਤੇ, ਭਜਨ ਗਾਉਂਦਾ ਨਾ ਤੇਰਾ ਚਾਚਾ।
ਹੂੰ। ਭਜਨ ਗਾਉਂਦਾ ਤੇ ਢੋਲਕੀ ਮੈਂ ਵਜਾਊਂਗਾ, ਤਿੰਨ ਤਾਲ ਦਾ ਠੇਕਾ ਲਾਊਂਗਾ ਪੂਰਾ।
ਤੇ ਹਾਂ, ਤੇ ਉਹ ਕਰ ਲਈ ਤੂੰ ਆ ਜੀ, ਠੀਕ ਹੈ? ਮੈਂ ਤੈਨੂੰ ਫੋਨ ਕਰੂੰਗੀ।
ਤਿੰਨ ਤਾਲ ਦਾ ਠੇਕਾ, ਤਿੰਨ ਤਾਲ ਦਾ ਠੇਕਾ ਲਵਾਇਆ ਕਦੇ?
ਕੋਈ ਨੀ, ਲਵਾ ਲਾਂਗੇ। ਠੀਕ ਹੈ, ਮੈਂ ਰੱਖਦੀ ਹਾਂ, ਜਵਾਕ ਆ ਗਏ।
ਜੇ ਢੋਲ ਢੋਲ ਢੋਲਕੀ ਦੇ ਵੱਜਦਾ ਨਾ ਧੁਮ ਧੁਮ ਧੁਮ, ਉਹ ਉਹ ਵਾਲਾ ਠੇਕਾ ਲਾਵਾਂਗੇ ਤਿੰਨ ਤਾਲ ਵਾਲਾ।
ਠੀਕ ਹੈ ਜੀ।
ਅੱਛਾ ਜੀ, ਕਰ ਲਾ ਚਾਚੀ ਮਾੜੀ ਜੀ ਗੱਲ, ਐਂ ਕਿਉਂ ਭੱਜੀ ਜਾਂਦੀ ਹੈ? ਅੱਜ ਤਾਂ ਕਰ ਲੈਂਦੇ ਆਪਾਂ।
ਲੈ ਜਵਾਕ ਆਉਣ ਵਾਲੀ ਹੈਗੀ।
ਜਵਾਕ ਆ ਗਿਆ ਉਦੋਂ ਕੱਟ ਦੀ ਤੇ ਫਿਰ ਅੱਜ ਰਾਤ ਨੂੰ ਫਿਰ ਮੈਨੂੰ ਕਰੇਂਗੀ ਕਿਉਂ ਮੈਸੇਜ ਫਿਰ?
ਹਾਂ, ਮੈਂ ਮੈਸੇਜ ਕਰ ਦੂੰਗੀ।
ਤੈਨੂੰ ਪੱਕਾ ਫਿਰ ਯਾਦ ਰੱਖੀ ਫਿਰ ਇਹਨਾਂ ਗੱਲ ਨੂੰ।
ਠੀਕ ਹੈ, ਠੀਕ।
ਇੰਤਜ਼ਾਰ ਕਰੂੰਗਾ ਫਿਰ ਮੈਂ ਤੇਰਾ।
ਠੀਕ ਹੈ ਜੀ।
ਚੰਗਾ ਫਿਰ, ਓਕੇ।
ਓਕੇ ਜੀ।